ਹੈਲਪ ਕੀਤੀ ਹੈ ਤੇ ਨਾਲ ਹੀ ਜੀ ਵੱਡੇ ਧੰਨਵਾਦ ਆ ਬਾਈ ਜੀਵਨ ਗਿੱਲ ਢਿੱਲੋਂ ਦੇ ਜੀ। ਬਾਈ ਟਾਈਗਰ ਗਰੁੱਪ ਦਾ ਮੇਨ ਮੈਂਬਰ ਆ ਜੀ, ਬੈਕਬੋਨ ਕਹਿ ਲਈਏ, ਤੇ ਵੱਡੇ ਪ੍ਰਬੰਧ ਕੀਤੇ ਆ, ਬਹੁਤ ਹੀ ਸੋਹਣਾ ਇੰਤਜ਼ਾਮ ਆ। ਹਰ ਸਾਲ ਇਦਾਂ ਹੀ ਵਧੀਆ ਇੱਕ ਖੇਡ ਮੇਲਾ ਕਰਵਾਉਂਦੇ ਆ ਜੀ ਵੱਡਾ। ਇੱਕ ਜੀਵਨ ਗਿੱਲ ਢਿੱਲੋਂ ਦੇ ਨਾਂ ਤੇ ਤਾੜੀਆਂ ਜ਼ਰੂਰ ਮਾਰ ਦਿਓ ਜੀ। ਬਹੁਤ ਵਧੀਆ ਪ੍ਰਬੰਧ ਬਾਈ ਦਾ, ਬਹੁਤ ਬਹੁਤ ਧੰਨਵਾਦ ਆ ਜੀ ਸਾਰੇ ਟਾਈਗਰ ਗਰੁੱਪ ਦਾ ਜੀ। ਲਓ ਜੀ, 20 ਨੰਬਰ ਤੇ 19 ਨੰਬਰ ਫੈਸਲਾ ਪੈਂਡਿੰਗ, ਸਾਡੇ ਜਿਊਰੀ ਮੈਂਬਰ ਸਾਹਿਬਾਨੋ ਜ਼ਰੂਰ ਦੇਖ ਲਿਓ ਜੀ। ਚਿੱਟਾ ਪੱਟਾ ਜੇਤੂ ਆ ਜੀ 20 ਨੰਬਰ ਦੇ ਵਿੱਚੋਂ ਪਰਮਜੀਤ ਸਿੰਘ ਹੁੰਦਲ। 21 ਨੰਬਰ ਗਰਾਊਂਡ ਦੇ ਵਿੱਚ ਸਿੱਧੂ ਬ੍ਰਦਰ ਚੰਦ ਬਰਾੜ ਦਾ ਕੁੱਤਾ ਹੀਰਾ ਚਿਤਰਾ, ਇਹਦੇ ਪੱਟਾ ਲਾਲ। ਮੁਕਾਬਲਾ ਰਾਜੂ ਭਿੰਡਰ ਤਰਨ ਢਿੱਲੋਂ Australia, hunter brother group ਦਾ ਕੁੱਤਾ ਵਾਈਟ ਹੰਟਰ, ਚਿਤਰਾ ਡੱਬਾ, ਚਿੱਟਾ ਪੱਟਾ ਪਾ ਕੇ ਲਿਆਓ ਜੀ ਸਟਾਰਟਿੰਗ ਪੁਆਇੰਟ ਤੇ। ਬੋਲੋ।
ਹਾਂ,
ਅਸੀਂ ਧੰਨਵਾਦ ਕਰਦੇ ਹਾਂ ਜੀ ਪੰਜਾਬ ਦੇ ਉੱਘੇ ਟਾਈਮ ਕੀਪਰ ਬਾਈ ਵਿੱਕੀ ਗੁੱਜਰਵਾਲ ਉਚੇਚੇ ਤੌਰ ਤੇ ਪਹੁੰਚੇ ਜੀ ਸਾਡੇ ਵਿਚਕਾਰ।
ਟਰੈਕ ਜਿੱਥੇ ਟਰੈਕ ਲੱਗਦਾ ਉੱਥੇ ਆ।
ਬਾਈ ਦੇ ਬੋਲ ਵੀ ਜ਼ਰੂਰ ਸੁਣਾਂਗੇ ਜੀ।
ਪੱਟਾ ਲਾਲ ਜੇਤੂ ਆ ਜੀ। ਕੁਲਦੀਪ ਵਾਲੇ ਦਾ ਕੁੱਤਾ ਹੀਰਾ ਚਿਤਰਾ, ਇਹ ਜੇਤੂ ਰਿਹਾ ਜੀ। ਵੱਡੀ ਬਾਈ ਵਿੱਕੀ ਗੁੱਜਰ, ਉਹ ਵੀ ਸਾਡੇ ਦਰਮਿਆਨ।
ਅੱਛਾ,
ਆਨੰਦ ਮਾਣੋ ਸਾਰੇ ਸ਼ਿਕਾਰੀ ਵੀਰ, ਦਰਸ਼ਕ ਵੀਰ, ਨਾਲ ਦੀ ਨਾਲ ਸਾਥ ਦਿਓ।
ਬਣਾ ਲਾਂਗੇ, ਚੱਲਦੇ ਆ।
ਪੱਟਾ ਲਾਲ ਜੇਤੂ ਆ ਜੀ। ਜੋਤ ਬਰਾੜ ਭਾਗਸਰ ਰੋਬਨ ਸਾਧੂ ਵਾਲੇ ਦੀ ਕੁੱਤੀ ਪੈਣੀ ਚਿਤਰੀ, ਇਹ ਜੇਤੂ ਰਹੀ ਆ ਜੀ। ਤੇ ਇੰਡੀਆ ਦੀ ਕੰਟਰੀ ਬਰੀਡ ਬਹੁਤ ਹੀ ਚੰਗਾ ਭੱਜ ਰਹੀ ਆ। ਸਾਰੇ ਹੀ ਉਹਨਾਂ ਸੱਜਣ ਆਪਣੀਆਂ ਅੱਜ ਦੀਆਂ ਇਹ ਗੇਮਾਂ ਚੱਲਦੀਆਂ ਰੱਖਣ ਲਈ ਜਿਨ੍ਹਾਂ ਨੇ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡੇ ਐਫਰਟ ਕੀਤੇ ਆ ਜੀ, ਸਾਰੇ ਵੀਰਾਂ ਦੇ ਬਹੁਤ ਬਹੁਤ ਧੰਨਵਾਦ ਆ। ਇੱਕ ਇੱਕ ਦਾ ਨਾਮ ਲਵਾਂਗੇ ਜੀ, ਲੰਬੀ ਲਿਸਟ ਹੋ ਜੂਗੀ।
ਹਾਂਜੀ, ਅਸੀਂ ਧੰਨਵਾਦ ਕਰਦੇ ਹਾਂ ਜੀ ਰਾਜਾ ਮੋਖਾ, ਕੈਲਗਰੀ ਗ੍ਰੇਹਾਊਂਡ ਗਰੁੱਪ, ਇਹਨਾਂ ਵੱਲੋਂ ਟਾਈਗਰ ਗਰੁੱਪ ਨੂੰ ਮੁਬਾਰਕਾਂ ਆਈਆਂ ਤੇ ਬਾਈ ਲਾਈਵ ਨਾਲ ਜੁੜੇ ਨੇ।
ਚਿੱਟਾ ਪੱਟਾ ਜੇਤੂ ਆ ਜੀ। ਕਾਕਾ ਗਰੇਵਾਲ ਇਕਬਾਲ ਧਾਲੀਵਾਲ ਦਾ ਕੁੱਤਾ ਵਾਈਟ ਪ੍ਰੈਸ ਕਾਲ ਡੱਬਾ, ਇਹ 23 ਨੰਬਰ ਤੋਂ ਜੇਤੂ ਰਿਹਾ ਜੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਸ ਲਾਸਟ ਡੋਰ ਆ, ਉਧਰ ਚੱਲਦੇ ਆ। ਹੈਲੋ, ਚੱਲਦੇ ਆ, ਡੋਰ ਕਰਾ ਲਈਏ।
ਛੱਡੋ ਜੀ। 24 ਨੰਬਰ ਫਲਾਈਂਗ ਫਾਇਰ ਕਾਲੇ ਦੇ ਪੱਟਾ ਲਾਲ ਪਾਓ ਤੇ ਮਰਫੀ ਕਾਲੇ ਦੇ ਚਿੱਟਾ ਪੱਟਾ ਪਾ ਕੇ ਲਿਆਓ ਜੀ। ਤੇ ਫਲਾਈਂਗ ਫਾਇਰ ਇਸੇ ਸਾਲ ਦਾ ਇੰਪੋਰਟ ਜਾਨਵਰ ਆ ਤੇ ਮਰਫੀ ਇੰਡੀਅਨ ਜਾਨਵਰ ਆ ਜੀ, ਵੱਡੇ ਮੇਲਿਆਂ ਦਾ ਜੇਤੂ ਜਾਨਵਰ ਆ।
ਚਿੱਟਾ ਪਟਾ ਜੇਤੂ ਆ ਜੀ ਬੌਬੀ ਸਿੱਧੂ ਸੰਘਾ ਬਰੋਦਾ ਕੁੱਤਾ।